ਕਿਸਾਨ ਵੀਰੋ, ਅੱਜ ਅਸੀਂ ਪਹਿਲੇ ਦਿਨ ਜਿਹੜੀ ਝੋਨੇ ਦੀ ਲਵਾਈ ਆ ਉਹ ਸ਼ੁਰੂ ਕਰੀ ਹੈ। ਇਹ ਜਿਹੜੀ ਵੈਰਾਈਟੀ ਹੈ ਪੀ ਆਰ 122 ਹੈ। ਇਹ ਜਿਹੜੀ ਬੀਜ ਹੈ ਇਸ ਕਿਸਮ ਦਾ ਅਸੀਂ ਬਰੀਡਰ ਸੀਡ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਲਿਆ ਸੀਗਾ ਇਸ ਸਾਲ। ਤੇ ਇਹਦੀ ਜਿਹੜੀ ਐਵਰੇਜ ਝਾੜ ਹੈ ਕਿਸਾਨ ਵੀਰੋ 31 ਕੁਇੰਟਲ 50 ਕਿਲੋ ਦੇ ਲਗਭਗ ਹੈਗਾ। ਤੇ ਖੇਤ ਚਲਾਉਣ ਤੋਂ ਬਾਅਦ 117 ਦਿਨਾਂ ਵਿੱਚ ਇਹ ਵੈਰਾਈਟੀ ਪੱਕ ਜਾਂਦੀ ਹੈ। ਇਹਦੇ ਚੌਲ ਬੜੇ ਲੰਮੇ ਨੇ, ਪਤਲੇ ਨੇ ਤੇ ਟੋਟਾ ਇਹਦੇ 'ਚ ਬੜਾ ਘੱਟ ਆਉਂਦਾ ਹੈ ਤੇ ਚੌਲਾਂ ਦੀ ਰਿਕਵਰੀ ਬਹੁਤ ਹੈ। ਇਹ ਜਿਹੜੀ ਕਿਸਮ ਹੈ ਤਕਰੀਬਨ ਝੁਲਸ ਰੋਗ ਦੇ ਦਸੇ ਕਿਸਮ ਦੇ ਜੀਵਾਣੂਆਂ ਦਾ ਟਾਕਰਾ ਕਰਨ ਦੇ ਸਮਰੱਥ ਹੈ। ਤੇ ਇਹਦਾ ਜਿਹੜਾ ਐਵਰੇਜ ਕੱਦ ਆ ਉਹ 108 ਸੈਂਟੀਮੀਟਰ ਦੇ ਲਗਭਗ ਹੈ। ਤੇ ਇਹ ਜਿਹੜੀ ਵੈਰਾਈਟੀ ਹੈ ਬੜੀ ਚੰਗੀ ਹੈ। ਤੇ ਅੱਜ ਅਸੀਂ ਇਹਦੀ ਪਹਿਲੇ ਦਿਨ ਬਿਜਾਈ ਸ਼ੁਰੂ ਕਰੀ ਹੈ। ਇਹਦਾ ਜਿਹੜਾ ਬੀਜ ਹੈ ਉਹ ਬਰੀਡਰ ਸੀਡ ਤੋਂ ਅਸੀਂ ਫਾਊਂਡੇਸ਼ਨ ਬਣ ਜਾਣਾ ਇਸ ਸਾਲ। ਇਹ ਜਿਹੜਾ ਸੀਡ ਹੈ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਲਿਆ। ਤੇ ਇਹ ਸਾਰਾ ਬੀਜ ਹੈ ਜਿਹੜਾ ਅਸੀਂ ਪੰਜਾਬ ਸਟੇਟ ਸੀਡ ਕਾਰਪੋਰੇਸ਼ਨ ਤੋਂ ਪਾਸ ਕਰਾਵਾਂਗੇ ਤੇ ਅਗਲੇ ਸਾਲ ਫਿਰ ਇਹ ਫਾਊਂਡੇਸ਼ਨ ਸੀਡ ਦੇ ਨਾਂ ਦੇ ਉੱਤੇ ਕਿਸਾਨ ਵੀਰਾਂ ਨੂੰ ਅਸੀਂ ਵੰਡਾਂਗੇ। ਤੇ ਹੁਣ ਕਿਸਾਨ ਵੀਰੋ, ਜਿਹੜੀਆਂ ਜੀਰੀਆਂ ਦੀ ਲਵਾਈ ਤਕਰੀਬਨ 20 ਤਰੀਕ ਤੋਂ ਸ਼ੁਰੂ ਹੋ ਗਈ, ਉਹਦਾ ਜਿਹੜਾ ਝਾੜ ਹੈ ਪਹਿਲੀਆਂ ਕਿਸਮਾਂ ਨਾਲੋਂ ਜ਼ਿਆਦਾ ਹੋ ਗਿਆ। ਤੇ ਹੁਣ ਮੌਨਸੂਨ ਵੀ ਨੇੜੇ ਆ ਗਈ, ਤਕਰੀਬਨ ਜਿਹੜਾ ਸਾਡਾ ਪਾਣੀ ਹੈ ਉਹ ਵੀ ਬਹੁਤ ਘਟੂਗਾ ਤੇ ਜਿਹੜਾ ਪਾਣੀ ਦਾ ਲੈਵਲ ਆ ਉਹ ਬੜੀ ਤੇਜ਼ੀ ਨਾਲ ਥੱਲੇ ਡਿੱਗ ਰਿਹਾ। ਜਦੋਂ ਅਸੀਂ ਬਹੁਤ ਅਗੇਤਾ ਝੋਨਾ ਲਾਉਂਦੇ ਹਾਂ ਤੇ ਵਾਸ਼ਪੀਕਰਨ ਬਹੁਤ ਜ਼ਿਆਦਾ ਹੁੰਦਾ ਹੈ, ਪਾਣੀ ਬੜਾ ਉੱਡਦਾ ਹੈ। ਅੱਜ ਦੇਖੋ ਮੌਸਮ ਬਹੁਤ ਸੁਹਾਵਣਾ ਹੈ। ਇੱਕ ਜਿਹੜੀ ਜੀਰੀ ਅਸੀਂ ਲਾਈ ਹੈ, ਇਹ ਲਾਉਣ ਸਾਰ ਹੀ ਤਕਰੀਬਨ ਚੱਲ ਪੈਣੀ ਆ। ਪਹਿਲਾਂ ਟੈਂਪਰੇਚਰ ਬਹੁਤ ਜ਼ਿਆਦਾ ਸੀ, ਤਕਰੀਬਨ 40 45 ਤੋਂ ਵੀ ਉੱਤੇ ਕਈ ਜਗ੍ਹਾ ਤੇ ਜਾ ਰਿਹਾ ਸੀ। ਫਿਰ ਜਿਹੜਾ ਪਾਣੀ ਸੀ ਉਹ ਤਕਰੀਬਨ ਗਰਮ ਹੋ ਜਾਂਦਾ ਸੀ, ਕਹ ਲਓ ਤੱਤਾ ਹੁੰਦਾ ਸੀ ਤੇ ਜਿਹੜੀ ਜੀਰੀਆਂ ਉਹ ਮਰਦੀਆਂ ਸੀਗੀਆਂ। ਹੁਣ ਜਿਹੜੀ ਅਸੀਂ ਇਸ ਮੌਸਮ ਦੇ ਵਿੱਚ ਜੀਰੀ ਲਾਵਾਂਗੇ ਤੇ ਉਹ ਨਾਲ ਦੀ ਨਾਲ ਚੱਲੂਗੀ ਤੇ ਪਾਣੀ ਦਾ ਜਿਹੜਾ ਵਾਸ਼ਪੀਕਰਨ ਉਹ ਬਹੁਤ ਘਟ ਗਿਆ ਤੇ ਹੁਣ ਪਾਣੀ ਹੈ ਜਿਹੜਾ ਉਹ ਸਾਨੂੰ ਜੀਰੀ ਨੂੰ ਘੱਟ ਲਾਉਣਾ ਪਊਗਾ ਤੇ ਥੋੜ੍ਹੇ ਪਾਣੀ ਨਾਲ ਜਿਹੜਾ ਸਾਡਾ ਇਹ ਪਲ ਜੂਗਾ।